ajnala ਦੇ ਪਿੰਡ ਲਖੋਵਾਲ ਦੇ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵੋਟਾਂ ਤੋਂ ਇੱਕ ਦਿਨ ਪਹਿਲਾਂ ਹੀ ਅਣਪਛਾਤੇ ਦੋ ਅ, ਮੋਟਰਸਾਈਕਲ ਸਵਾਰਾਂ ਨੇ ਅੰਨ੍ਹਾਧੁੰਦ Firing ਕੀਤੀ ਗਈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਉਹਦੇ ਸਾਥੀਆਂ ਤੇ ਗੋਲੀ ਲੱਗੀ, ਜਿਹਦੇ ਕਾਰਨ ਆਮ ਆਦਮੀ ਪਾਰਟੀ ਦੇ ਆਗੂ ਦੇ ਗੋਲੀ ਲੱਗਣ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਮੇਰਾ ਸੁਖਚੰਦ ਜੀ ਦਾ ਨਾਮ ਹੈ ਵੀਰ ਜੀ।
ਕਿਹੜਾ ਪਿੰਡ ਹੈ ਜੀ?
ਲਖੋਵਾਲ ਵੀਰ ਜੀ।
ਕੀ ਗੱਲ ਹੋਈ ਵੀਰ ਜੀ?
ਬਹੁਤ ਜ਼ਿਆਦਾ ਵੀਰ ਜੀ, ਰਮਾਨ ਨਾਲ ਆਪਣੇ ਬੈਠੇ ਆ।
ਕਿੱਥੇ ਬੈਠੇ ਹੋ?
ਹਵੇਲੀ ਵੀ ਦੀਪੂ ਵੀਰ ਦੀ ਤੇ ਹਵੇਲੀ ਬੈਠੇ ਆ। ਬਹੁਤ ਜ਼ਿਆਦਾ ਧੱਕਾ, ਸ਼ਰੇਆਮ ਆਣ ਕੇ ਸਾਡੇ ਗੋਲੀਆਂ ਮਾਰ ਕੇ ਚਲ।
ਕੌਣ ਮਾਰ ਕੇ ਗਏ?
ਪਤਾ ਨਹੀਂ ਲੱਗਾ ਵੀਰ ਜੀ, ਜੇ ਪਤਾ ਹੁੰਦਾ ਤੇ ਫਿਰ।
ਕਿੰਨੇ ਕਿੰਨੇ ਜਾਣੇ ਸੀਗੇ?
ਦੋ ਜਣੇ ਆਏ ਕੇ ਠਾਹ ਠਾਹ ਕਰਕੇ ਗੋਲੀਆਂ ਸਿੱਧੀਆਂ ਹੀ ਮਾਰੀਆਂ।
ਕਾਹਦੇ ਨਾਲ ਮਾਰੀਆਂ ਨਾ, ਰਾਈਫਲ ਸੀਗੇ, ਪਿਸਤਲ ਸੀਗੇ?
ਵੀਰ ਜੀ, ਇੰਨਾ ਜੇ ਪਤਾ ਹੀ ਨਹੀਂ ਲੱਗਣ ਦਿੱਤਾ। ਬਹੁਤ ਜ਼ਿਆਦਾ ਧੱਕਾ ਸਾਡੇ ਨਾਲ ਲਖੋਵਾਲ 'ਚ, ਬਹੁਤ ਜ਼ਿਆਦਾ ਧੱਕਾ। ਸਾਡਾ ਭਰਾ ਭਰਾ ਦੇ ਸਿੱਧੀਆਂ ਗੋਲੀਆਂ ਮਾਰੀਆਂ। ਆ ਵੇਖ ਲਓ ਤੁਹਾਡੇ ਸਾਹਮਣੇ ਆ, ਵੇਖੋ।
ਕੀ ਮੰਗ ਕਰਦੇ ਜੇ?
ਇਨਸਾਫ ਹੋਣਾ ਚਾਹੀਦਾ। ਕਦੀ ਇਹੋ ਜਿਹਾ ਕੰਮ ਨਹੀਂ ਹੋਇਆ, ਕਦੀ ਨਹੀਂ ਹੋਇਆ ਇਹੋ ਜਿਹਾ ਕੰਮ ਵੀਰ। ਦੋ ਜਣੇ ਆਏ ਸੀ ਵੀਰ।
ਕੀ ਗੱਲ ਹੋਈ ਹੈ ਸਾਰੀ?
ਗੱਲ ਹੈ ਬੈਠੇ ਦਾ ਇਕੱਠੇ ਹੋ ਗਏ ਤੇ ਪਿੱਛੋਂ ਦੀ ਆਏ ਨੇ ਬੰਦੇ, ਅੱਗੇ ਪਛਾਣ ਗਏ, ਹੁਣ ਇੱਕਦਮ ਬੋਲ ਗਏ।
ਕਿੰਨੇ ਜਾਣੇ ਸੀਗੇ?
ਉਹ ਤੱਕ ਪਤਾ ਲੱਗਾ ਕਿ ਨਹੀਂ, ਦੋ ਤਿੰਨ ਦਿਨ।
ਕਰਦੇ ਆਏ ਸੀ?
ਨਾ ਨਾ, ਸਾਨੂੰ ਪਤਾ ਹੀ ਨਹੀਂ। ਸਾਰੇ ਪਿੱਛੇ ਬੈਠੀਆਂ ਹੀ ਥਾ ਬੇਲੀ ਉੱਥੇ ਬੈਠੇ।
ਕਿੰਨੇ ਜਾਣਿਆਂ ਨੂੰ ਫੱਟੜ ਕਰਕੇ ਗਏ ਆ?
ਆਏ ਤੇ ਨੇ।
ਤੇ ਅੱਛਾ ਜੀ।
ਸਾਨੂੰ ਤੇ ਆਪ ਆਪ ਪੈ ਗਈ, ਪਤਾ ਨਹੀਂ ਲੱਗਾ ਕੀ ਬਣ ਗਿਆ।
ਆਪਣਾ?
ਮੇਜਰ।
ਕਿਹੜਾ ਪਿੰਡ ਹੈ?
ਲੱਖੂ ਵਾਲਾ।
ਕੀ ਗੱਲ ਹੋਈ ਹੈ?
ਅਸੀਂ ਹਵੇਲੀ ਬੈਠੇ ਆਪਣੀ।
ਕਿਹਦੀ ਹਵੇਲੀ ਬੈਠੇ ਹੋ?
ਦੀਪੂ ਲੱਖੋਵਾਲੀ ਦੇ।
ਅੱਛਾ ਜੀ।
ਦੋ ਮੁੰਡੇ ਆਏ ਮੋਟਰਸਾਈਕਲ ਤੇ, ਅਸੀਂ ਕਿਹਾ ਚਲ ਮਿਲਣਾ, ਉਹ ਬੰਨੇ ਆ, ਆਉਂਦੇ ਫੈਰ ਠਾ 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 ਕਰ ਰਹੇ।
ਕਰ ਕਿੰਨੇ ਜਾਣੇ ਆਏ ਸੀ?
ਦੋ ਜਣੇ।
ਅੱਛਾ ਜੀ।
ਹਾਂਜੀ।
ਕੀ ਕਿ- ਕਾਹਦੇ ਨਾਲ ਗੋਲੀਆਂ ਮਾਰੀਆਂ ਉਹਨਾਂ ਨੇ?
ਪਿਸਟਲ ਦਾ ਪਤਾ ਨਹੀਂ ਕਿਹੜਾ ਮਰੇ ਨਾ, ਪਿਸਟਲ ਦਾ ਬਾਰੇ ਪਤਾ ਨਹੀਂ ਮੈਨੂੰ। ਗੋਲੀਆਂ ਮਾਰੀਆਂ, ਕੀ ਹਾਲ ਬਣਾ ਗਿਆ ਇਹਦਾ।
ਤੇ ਕਿੰਨੂੰ ਕਿੰਨੇ ਜਾਣਿਆਂ ਨੂੰ ਗੋਲੀਆਂ ਲੱਗੀਆਂ?
ਪੰਜ ਛੇ ਜਣੇ ਹੋਣੇ ਆ।
ਅੱਛਾ ਜੀ।
ਆਹ, ਚਾਰ ਜਣੇ, ਪੰਜ।
ਕੀ ਕੰਡੀਸ਼ਨ ਹੁਣ ਦੀਪੂ ਦੀ?
ਪਤਾ ਨਹੀਂ, ਮੈਂ ਇੱਧਰ ਮੈਂ ਬਹੁਤ ਮਾੜਾ ਹਾਲ ਆ।
ਤੁਹਾਡੇ ਵੀ ਗੋਲੀ ਲੱਗੀ ਹੈ?
ਮੇਰੇ ਹੱਥ ਲੱਗੀ ਗੋਲੀਆਂ ਪੱਟਾਂ ਦੇ।
ਕੀ ਮੰਗ ਕਰਦੇ ਜੀ?
ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਇਹਨਾਂ ਮੁੰਡਿਆਂ ਨੂੰ।
ਸੰਜੀਤ ਸਿੰਘ।
ਪਿੰਡ ਕਿਹੜਾ ਹੈ?
ਪਿੰਡ ਲੱਖੂਵਾਲ।
ਹਾਂ, ਕੀ ਗੱਲ ਹੋਈ ਹੈ?
ਸਾਰੇ ਇਦਾਂ ਹੀ ਬੈਠੇ ਆ।
ਹਾਂ, ਫਿਰ?
ਪਤਾ ਨਹੀਂ ਤਿੰਨ ਜਾਣੇ ਆਏ ਆ, ਭੈਣ ਚੋਦ ਆਣ ਕੇ ਪਿੱਛੋਂ ਪੈਲੀਆਂ ਦੇ ਠਾ ਠਾ ਕਰਾ ਗਏ ਆ ਭੈਣ ਚੋਦ।
ਕਿੰਨੇ ਜਾਣੇ ਸੀ?
ਉਹ ਪਤਾ ਨਹੀਂ ਤਿੰਨ ਜਾਣੇ ਸੀ, ਉਹਨਾਂ ਨੇ ਠਾ ਠਾ ਕਰਾਈ, ਮਾਰ ਕੇ ਗੋਲੀਆਂ ਗਾਂਹ ਗਏ।
ਕਿੰਨੇ ਜਾਣਿਆਂ ਨੂੰ ਗੋਲੀ ਲੱਗੀ ਹੈ?
ਇੱਥੇ ਵੀ ਜੀ ਪੰਜ ਜਾਣਿਆਂ ਨੂੰ ਗੋਲੀਆਂ ਲੱਗ ਚੁੱਕੀਆਂ।
ਚਾਰ ਪੰਜ ਜਣੇ ਆ।
ਤੁਸੀਂ ਤੁਸੀਂ ਕੀ ਕਰਦੇ ਹੋ? ਉੱਥੇ ਕੰਮ ਕਰਦੇ ਜੀ?
ਮੈਂ ਤੇ ਮਿਹਨਤ ਮਜ਼ਦੂਰੀ ਕਰਦਾ, ਮੈਂ ਤਾਂ ਵੈਸੇ ਚਲਾ ਗਿਆ।
ਕਿਹੜੇ ਪਿੰਡ ਦਾ, ਕਿੰਨੇ ਲੋਕ?
ਕੀ ਮਾਮਲਾ ਸਾਰਾ ਜੀ?
ਮੈਨੂੰ ਕਿਸੇ ਪਰਸਨ ਦਾ ਫੋਨ ਆਇਆ ਸੀ ਕਿ ਲਖੂਵਾਲ ਪਿੰਡ ਦੇ ਵਿੱਚ Firing ਹੋ ਗਈ ਆ, ਤਕਰੀਬਨ ਸਵਾ ਕੁ ਅੱਠ ਵਜੇ ਦੀ ਗੱਲ ਆ। ਤੇ ਮੈਂ ਉੱਥੇ ਜਦੋਂ ਮੌਕੇ ਤੇ ਪਹੁੰਚਿਆ ਤੇ ਪਤਾ ਲੱਗਿਆ ਕਿ ਦੀਪਿੰਦਰ ਸਿੰਘ ਦੀਪੂ ਜਿਹੜਾ ਹੈਗਾ ਆ, ਉਹਦੇ ਤੇ ਫਾਇਰ ਹੋਇਆ ਹੈ। ਇਹਦੇ ਵਿੱਚ ਦੀਪਿੰਦਰ ਦੀਪੂ ਦਾ ਤਾਂ ਪਤਾ ਲੱਗਿਆ ਕਿ ਬਰੋਡ ਡੈਡ ਹੀ ਆ, ਤੇ ਬਾਕੀ ਚਾਰ ਬੰਦੇ ਹੋਰ ਇਸੇ ਪਿੰਡ ਦੇ ਸੁਖਚੈਨ ਸੁਖਚੈਨ ਸਿੰਘ, ਮੇਜਰ ਸਿੰਘ, ਸਵਰਨ ਸਿੰਘ ਤੇ ਸੰਦੀਪ ਸਿੰਘ ਜਿਹੜੇ ਹੈਗੇ ਆ, ਉਹ ਇੰਜਰਡ ਆ, ਸੀ ਜ਼ੋਨ ਹਸਪੀਟਲ ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ ਸਰ।
ਸਰ, ਪਤਾ ਲੱਗਾ ਕਾਰਨ ਕੀ? ਕਾਰਨ ਪਤਾ ਲੱਗਾ?
ਰੀਜ਼ਨ ਨਹੀਂ ਹਜੇ ਪਤਾ ਲੱਗਿਆ, ਰੀਜ਼ਨ ਬਾਅਦ ਚ।
ਸਰ, ਪਤਾ ਲੱਗਾ ਜਿਹੜੇ ਹਥਿਆਰ ਸੀ ਉਹ ਕਿਹੜੇ ਸੀ, ਕੋਈ ਪਤਾ ਲੱਗਾ ਕਿ ਜਾਂਚ ਕੀਤੀ?
ਔਰ ਪਿਸਟਲ ਪਿਸਟਲ ਆ, ਉਹਦੀ ਜਾਂਚ ਕਰਦੇ ਆ ਜੀ।